ਸੂਬੇ ਭਰ ਵਿੱਚ ਹੜ੍ਹਾਂ ਨੇ ਹਾਹਾਕਾਰ ਮਚਾ ਰੱਖੀ ਹੈ ਤੇ ਇਸੇ ਵਿਚਾਲੇ ਹੀ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਫੈਸਲਾ ਲਿਆ ਹੈ, ਜਿੱਥੇ ਕਿ ਸੂਬਾ ਪੱਧਰੀ ਛਪਾਰ ਰੈਲੀ ਰੱਦ ਕਰ ਦਿੱਤੀ ਗਈ ਹੈ। ਦੱਸ ਦਈਏ ਕਿ Punjab 'ਚ ਆਏ ਹੜ੍ਹਾਂ ਨੂੰ ਲੈ ਕੇ ਫੈਸਲਾ ਲਿਆ ਗਿਆ ਹੈ ਤੇ ਅਕਾਲੀ ਦਲ ਨੇ ਛਪਾਰ ਰੈਲੀ ਰੱਦ ਕੀਤੀ ਹੈ। ਕੋਰ ਕਮੇਟੀ ਮੈਂਬਰ SR Kaler ਨੇ ਕਿਹਾ ਕਿ ਅਕਾਲੀ ਦਲ ਹੜ੍ਹ ਪੀੜਤ ਲੋਕਾਂ ਦੀ ਸੇਵਾ 'ਚ ਜਾਵੇਗਾ। ਉਹਨਾਂ ਕਿਹਾ ਕਿ ਰੈਲੀ ਨਾਲੋਂ ਲੋਕਾਂ ਦੀ ਸੇਵਾ ਜ਼ਰੂਰੀ ਹੈ। ਸੁਣੋ ਤੁਸੀਂ ਵੀ ਹੋਰ ਕੀ ਕਿਹਾ।
ਕੀ ਪ੍ਰੋਗਰਾਮ?
ਜਿਵੇਂ ਤੁਹਾਨੂੰ ਪਤਾ ਹੀ ਹੈ ਕਿ 7 ਸਤੰਬਰ ਨੂੰ ਬਹੁਤ ਵੱਡੀ ਜਿਹੜੀ ਕਾਨਫਰੰਸ ਹੈ, ਉਹ ਛਪਾਰ ਦੇ ਮੇਲੇ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੀ ਜਾਂਦੀ ਹੈ ਤੇ ਐਤਕੀ ਵੀ ਜਿਹੜੀ ਹੈਗੀ ਆ ਉਹ 7 ਸਤੰਬਰ ਨੂੰ ਕੀਤੀ ਜਾਣੀ ਸੀ। ਉਹਦੇ ਵਾਸਤੇ ਬਹੁਤ ਸਾਰੀਆਂ ਤਿਆਰੀਆਂ ਸਾਡੇ ਵੱਲੋਂ ਹੋ ਚੁੱਕੀਆਂ ਸੀਆਂ, ਜਿਵੇਂ ਕਿ ਜ਼ਮੀਨ ਜਿਹੜੀ ਲੈਣੀ, ਉਹਦੇ ਵਾਸਤੇ ਪੈਸੇ ਦੇਣੇ, ਅਸੀਂ ਸ਼ਮਿਆਨੇ ਦੇ ਲਾਉਣਾ, ਸਾਊਂਡ ਸਿਸਟਮ, ਜਿੰਨੇ ਵੀ ਪ੍ਰਬੰਧ ਸੀਗੇ ਸਾਡੇ ਸਾਰੇ ਵਧੀਆ ਸੀ। ਔਰ ਉਸ ਤੋਂ ਇਲਾਵਾ ਬਹੁਤ ਸਾਰੇ ਹਲਕਿਆਂ ਦੇ ਵਿੱਚ ਅਸੀਂ ਬੁੱਕ ਜਿਹੜੀਆਂ ਬੱਸਾਂ ਵੀ ਬੁੱਕ ਕਰਾਤੀਆਂ ਗਈਆਂ ਸੀਗੀਆਂ ਵੀ ਕਿੰਨੇ ਕਿੰਨੀਆਂ ਬੱਸਾਂ ਜਿਹੜੀਆਂ 60 60 70 70 ਜਿਹੜੀਆਂ ਬੱਸਾਂ ਹੈਗੀਆਂ, ਉਹ ਤਕਰੀਬਨ ਹਰ ਹਲਕੇ ਚੋਂ ਆਉਣੀਆਂ ਸੀਗੀਆਂ। ਬਹੁਤ ਵੱਡਾ ਪ੍ਰਬੰਧ, ਬਹੁਤ ਵੱਡਾ ਜੋਸ਼, ਸਾਰੇ ਵਰਕਰ ਜਿਹੜੇ ਹੈਗੇ ਆ ਬੜੇ ਉਤਸ਼ਾਹ ਦੇ ਵਿੱਚ ਸੀਗੇ ਕਿ ਆਪਾਂ ਵੱਡਾ ਇਕੱਠ ਜਿਹੜਾ ਹੈਗਾ ਕੀਤਾ ਜਾਣਾ ਔਰ ਉਹਦੇ ਵਾਸਤੇ ਸਾਰੇ ਪੱਬਾਂ ਭਾਰ ਹੋਏ ਪਏ ਸੀ। ਤੇ ਮੈਂ ਸਮਝਦਾ ਹੈਗਾ ਕਿ ਮੇਰੇ ਨਾਲ ਸਾਰੀ ਸਾਡੀ ਟੀਮ ਹੈਗੀ ਹੈ, ਅਸੀਂ ਸਾਰੇ ਹਲਕਾ ਇੰਚਾਰਜ ਜਿਹੜੇ ਹੈਗੇ ਆ, ਸਾਰੇ ਬੜੀ ਮਿਹਨਤ ਕਰਦੇ। ਜ਼ਿਲ੍ਹਾ ਪ੍ਰਧਾਨ ਸਾਡੇ ਦਿਹਾਤੀ ਦੇ ਵੀ ਖੜੇ ਆ ਤੇ ਸਮਰਾਲੇ ਤੋਂ ਵੀ ਆਏ ਆ ਤੇ ਨਾਲ ਆਪਣੇ ਸ਼ਹਿਰ ਤੋਂ ਵੀ ਆ। ਬਹੁਤ ਉਤਸ਼ਾਹ ਸੀਗਾ, ਪਰ ਹਾਲਾਤ ਨੂੰ ਦੇਖਦੇ ਹੋਏ, ਕਿਉਂਕਿ Punjab ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਸਰਦਾਰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹ ਆਪਾਂ ਦੇਖ ਰਹੇ ਹਾਂ ਕਿ ਰਾਤ ਦਿਨ ਇੱਕ ਕਰਕੇ ਉੱਥੇ ਬੜਾ ਪੂਰਾ ਮਤਲਬ ਹੜ੍ਹ ਪੀੜਤਾਂ ਦੀ ਜਿਹੜੀ ਅੱਗੇ ਮਦਦ ਕਰ ਰਹੇ ਆ, ਉਹਦੇ ਨਾਲ ਦੁੱਖ ਦੇ ਵਿੱਚ ਖੜੇ ਹੈਗੇ ਆ। ਔਰ ਉਹਨਾਂ ਵੱਲੋਂ ਅੱਜ ਸਪੈਸ਼ਲ ਆਦੇਸ਼ ਮੈਨੂੰ ਇਹ ਹੋਇਆ ਸੀ ਕਿ ਸਮੁੱਚੀ ਸੰਗਤ ਦਾ ਪਹਿਲਾਂ ਤਾਂ ਧੰਨਵਾਦ ਕਰੋ ਕਿ ਤੁਸੀਂ ਬਹੁਤ ਵਧੀਆ ਵਧੀਆ ਜਿਹੜੇ ਇੱਥੇ ਇੰਤਜ਼ਾਮ ਕਰਨ ਦੇ ਵਿੱਚ ਲੱਗੇ ਸੀ, ਵੱਡਾ ਇਕੱਠ ਇੱਥੇ ਹੋਣਾ ਸੀ। ਪਰ ਆਪਾਂ ਹੜ੍ਹਾਂ ਦੇ ਹਾਲਾਤ ਨੂੰ ਦੇਖਦੇ ਹੋਏ, Punjab ਦੀ ਸਥਿਤੀ ਨੂੰ ਦੇਖਦੇ ਹੋਏ, ਇਹ ਜਿਹੜਾ ਹੈਗਾ ਜਿਹੜਾ ਰੈਲੀ ਹੈ ਜਾਂ ਕਾਨਫਰੰਸ ਹੈ ਜੋ 7 ਸਤੰਬਰ ਨੂੰ ਹੋਣੀ ਸੀ, ਪ੍ਰਧਾਨ ਸਾਹਿਬ ਦੇ ਆਦੇਸ਼ ਦੇ ਮੁਤਾਬਕ ਹੁਣ ਇਹ ਰੱਦ ਕੀਤੀ ਜਾਂਦੀ ਹੈ। ਤੇ ਨਾਲ ਪ੍ਰਧਾਨ ਸਾਹਿਬ ਦਾ ਆਦੇਸ਼ ਇਹ ਵੀ ਹੈ ਕਿ ਸਾਰੇ ਜਿਹੜੇ ਵਰਕਰ ਹੈਗੇ ਸਾਡੇ ਸਾਰੇ ਹਲਕਾ ਇੰਚਾਰਜ, ਸਾਰੇ ਹੀ ਡਟ ਕੇ ਆਪੋ ਆਪਣੇ ਹਲਕੇ ਦਾ ਵੀ ਖਿਆਲ ਰੱਖੋ, ਕਿਉਂਕਿ ਸਾਡਾ ਏਰੀਆ ਜਿਹੜਾ ਹੈਗਾ ਉਹ ਸਤਲੁਜ ਦਰਿਆ ਦੇ ਨਾਲ ਲੱਗਦਾ ਜ਼ਿਲ੍ਹੇ ਦਾ, ਆਪੋ ਆਪਣੇ ਹਲਕੇ ਦਾ ਵੀ ਖਿਆਲ ਰੱਖਣਾ। ਉਸ ਤੋਂ ਇਲਾਵਾ ਜੋ ਰਾਹਤ ਕਾਰਜ ਪ੍ਰਧਾਨ ਸਾਹਿਬ ਚਲਾ ਰਹੇ ਆ, ਉਹਦੇ ਵਾਸਤੇ ਵੀ ਉਹਨਾਂ ਨੇ ਕਿਹਾ ਹੈਗਾ ਕਿ ਹਰਿੰਦਰ ਫਾਰਮ ਜਿਹੜਾ ਹੈਗਾ ਜਲੰਧਰ ਹੈਗਾ, ਪਠਾਨਕੋਟ ਜਲੰਧਰ ਰੋਡ ਦੇ ਉੱਤੇ, ਉੱਥੇ ਇਹਨਾਂ ਨੇ ਕਿਹਾ ਸੀਗਾ ਕਿ ਵੱਡੀ ਗਿਣਤੀ ਦੇ ਵਿੱਚ ਭਾਰੀ ਤਾਦਾਦ ਦੇ ਵਿੱਚ ਆਪਾਂ ਉੱਥੇ ਰਾਸ਼ਨ ਜਾਂ ਜੋ ਵੀ ਆਪਾਂ ਉੱਥੇ ਸਮੱਗਰੀ ਦੇ ਉੱਥੇ ਭੇਜ ਸਕਦੇ ਹਾਂ, ਉਹ ਭੇਜੋ। ਸਾਰਿਆਂ ਨੂੰ ਇਹ ਵੀ ਅਪੀਲ ਹੈਗੀ ਆ ਪ੍ਰਧਾਨ ਸਾਹਿਬ ਵੱਲੋਂ ਕਿ ਆਪਾਂ ਸਾਰਿਆਂ ਨੇ ਡਟ ਕੇ ਇਸ ਸਮੇਂ ਦੇ ਵਿੱਚ ਜੋ ਹੜ੍ਹ ਪੀੜਤ ਹੈਗੇ ਸਾਡੇ ਭੈਣ ਭਰਾ ਜੋ ਵੀ ਹੈਗੇ ਆ, ਉਹਨਾਂ ਦੀ ਆਪਾਂ ਵੱਧ ਚੜ੍ਹ ਕੇ ਮਿਹਨਤ ਕਰਕੇ, ਵੱਧ ਚੜ੍ਹ ਕੇ ਆਪਾਂ ਮਦਦ ਕਰੀਏ, ਮਿਹਨਤ ਕਰੀਏ। ਔਰ ਇਸ ਜਿਹੜਾ ਸਮਾਂ ਹੈਗਾ, ਉਹ ਸਮਾਂ ਜਿਹੜਾ ਸੱਚੇ ਪਾਤਸ਼ਾਹ, ਅਸੀਂ ਅਰਦਾਸ ਵੀ ਕਰਕੇ ਆਏ ਹਾਂ, ਸੱਚੇ ਪਾਤਸ਼ਾਹ ਬਖਸ਼ਿਸ਼ ਕਰਨ ਤੇ ਜਿਹੜਾ ਸਾਡਾ Punjab ਹੈਗਾ ਉੱਤੇ ਜਿਹੜਾ ਹੈਗਾ ਹੱਸਦਾ ਵਸਦਾ ਰਹੇ। ਔਰ ਆਪਾਂ ਸਾਰੇ ਰਲ ਕੇ ਇਸ Punjab ਦੀ, ਸ਼੍ਰੋਮਣੀ ਅਕਾਲੀ ਦਲ ਤੁਹਾਨੂੰ ਪਤਾ ਹਮੇਸ਼ਾ ਹਰ ਇੱਕ ਦੇ ਦੁੱਖ ਸੁੱਖ ਵਿੱਚ ਖੜਾ ਹੈਗਾ। ਪ੍ਰਧਾਨ ਜੀ ਤਾਂ ਆਪਾਂ ਦੇਖ ਰਹੇ ਹਾਂ ਦਿਨ ਰਾਤ ਇੱਕ ਕੀਤਾ ਹੈਗਾ ਤੇ ਕਿਵੇਂ ਮਤਲਬ ਉੱਥੇ ਹਰ ਇੱਕ ਪਿੰਡ ਜਾ ਕੇ, ਅੱਗੇ ਜਾ ਕੇ, ਮੋਹਰੇ ਹੋ ਕੇ ਜੋ ਵੀ ਉਹ ਮਦਦ ਕਰ ਸਕਦੇ ਆ ਉਹ ਕਰ ਰਹੇ ਆ। ਆਪਾਂ ਵੀ ਉਹਨਾਂ ਦਾ ਆਦੇਸ਼ ਤੇ ਆਪਾਂ ਪੂਰਾ ਕਰਦੇ ਹੋਏ ਆਪਾਂ ਵੀ ਆਪੋ ਆਪਣੇ ਹਲਕੇ ਵਿੱਚ ਵੀ ਤੇ ਵੱਡੀ ਗਿਣਤੀ ਵਿੱਚ ਆਪਾਂ, ਬੜੀ ਤਾਦਾਦ ਦੇ ਵਿੱਚ ਆਪਾਂ ਉੱਥੇ ਵੀ ਸਾਜੋ ਸਮਾਨ ਜਿਹੜਾ ਹੈਗਾ ਆਪਾਂ ਉੱਥੇ ਭੇਜੀਏ। ਸਮੁੱਚੀ ਸੰਗਤ ਦਾ ਵੀ ਮੈਂ ਧੰਨਵਾਦ ਕਰਦਾ। ਤੁਹਾਡੇ ਅੱਜ ਬਹੁਤ ਵੱਡਾ ਇਕੱਠ ਸੀਗਾ ਤੇ ਅੱਜ ਵੀ ਮੈਂ ਦੇਖ ਰਿਹਾ ਸੀਗਾ ਕਿ ਇਸ ਢੰਗ ਨਾਲ ਸਾਰੇ ਆਏ ਹੋ, ਬੜਾ ਜੋਸ਼ ਹੈ। ਸੋ ਸਮੁੱਚੀ ਸੰਗਤ ਦਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.